ਗੁਰੂ ਪਿਆਰਿਓ, ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਹੈ ਜੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਬਚਨਾਂ ਦੀ ਵਿਆਖਿਆ ਨੂੰ ਲਗਾਤਾਰ ਸਰਵਣ ਕਰਕੇ ਦਾਸ ਨੂੰ ਵਡਭਾਗਾ ਬਣਾ ਰਹੇ ਹੋ। ਬੇਨਤੀ ਹੈ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਪੁਰਬ ਨੂੰ ਸਮਰਪਿਤ ਇਹ ਜੋ ਲੜੀਵਾਰ ਵਿਆਖਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਦੀ ਆਪ ਨਾਲ ਸਾਂਝੀ ਕਰ ਰਹੇ ਹਾਂ, ਅੱਗੇ ਵੱਧ ਤੋਂ ਵੱਧ ਪਹੁੰਚਾਉਣ ਦੀ ਕਿਰਪਾਲਤਾ ਕਰਨਾ ਜੀ। ਆਓ ਅਗਲੇ ਸ਼ਬਦ ਦੀ ਵਿਆਖਿਆ ਵਿਚਾਰ ਇੰਜ ਸਰਵਣ ਕਰੀਏ। ਸੋਰਠ ਮਹਲਾ ਨੌਵਾਂ, ਸੋਰਠ ਰਾਗ ਅੰਦਰ ਨੌਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਮਾਈ ਮਨ ਮੇਰੋ ਬਸ ਨਾਹੀ। ਹੇ ਮੇਰੇ ਮਾਲਕ, ਮੇਰੀ ਮਾਈ, ਮੇਰਾ ਮਨ ਮੇਰੇ ਬਸ ਵਿੱਚ ਨਹੀਂ ਹੈ, ਇਹ ਮੇਰੇ ਬਸ ਤੋਂ ਬਾਹਰ ਹੈ, ਕਿਸੇ ਵੀ ਤਰ੍ਹਾਂ ਇਹ ਮੇਰੇ ਕਾਬੂ ਵਿੱਚ ਨਹੀਂ ਆ ਰਿਹਾ। ਨਿਸਬਾਸਰ ਵਿਖਿਅਨ ਕਉ ਧਾਵਤ, ਕਿਹ ਬਿਧ ਰੋਕੋ ਤਾਹਿ। ਦਿਨ ਰਾਤ ਇਹ ਜ਼ਹਿਰ ਵੱਲ ਦੌੜਦਾ ਹੈ। ਜ਼ਹਿਰ ਕੀ ਨੇ ਗੁਰੂ ਪਿਆਰਿਓ? ਇੱਕ ਹੈ ਵਿਖਿਆ, ਇੱਕ ਹੈ ਅੰਮ੍ਰਿਤ। ਵਿਖਿਆ ਦੇ ਨਾਲ ਮੌਤ ਮਿਲਦੀ ਹੈ, ਜ਼ਹਿਰ ਨਾਲ ਜੀਵਨ ਦਾ ਅੰਤ ਹੁੰਦਾ ਹੈ ਤੇ ਅੰਮ੍ਰਿਤ ਮਨੁੱਖ ਨੂੰ ਅਮਰ ਕਰਦਾ ਹੈ, ਭਾਵ ਮੌਤ ਤੋਂ ਦੂਰ ਕਰਦਾ ਹੈ। ਸੋ ਇੱਥੇ ਜਿਹੜੇ ਵਿਕਾਰ ਨੇ ਉਹ ਮਨੁੱਖ ਨੂੰ ਜ਼ਮੀਰ ਦੇ ਤੌਰ ਤੇ ਖਤਮ ਕਰਦੇ ਨੇ। ਔਗਣਾਂ ਦੇ ਨਾਲ ਮਨੁੱਖ ਆਤਮਿਕ ਤੌਰ ਤੇ ਮਰ ਜਾਂਦਾ ਹੈ ਤੇ ਗੁਣਾਂ ਦੇ ਨਾਲ ਉਹ ਮਨੁੱਖ ਹੈ ਜਿਹੜਾ ਉਹ ਚੰਗੀ ਤੇ ਸਫਲ ਜ਼ਿੰਦਗੀ ਜਿਉਂਦਾ ਹੈ। ਸਤਿਗੁਰੂ ਜੀ ਕਹਿੰਦੇ ਇਹ ਜਿਹੜਾ ਮੇਰਾ ਮਨ ਹੈ, ਨਿਸਬਾਸਰ ਦਿਨ ਰਾਤ ਵਿਖਿਅਨ ਕੋ ਧਾਵਤ, ਵਿਖਿਅਨ ਵਿਸ਼ੇ ਵਿਕਾਰਾਂ ਦੇ ਵਿੱਚ, ਜ਼ਹਿਰ ਰੂਪੀ ਵਿਸ਼ੇ ਵਿਕਾਰਾਂ ਦੇ ਵੱਲ ਭੱਜਦਾ ਹੈ, ਇਹਨੂੰ ਮੈਂ ਕਿਵੇਂ ਰੋਕਣਾ ਕਰਾਂ? ਕਿਹ ਬਿਧ ਰੋਕੋ ਤਾਹਿ। ਰਹਾਉ। ਵੇਦ ਪੁਰਾਣ ਸਿਮਰਿਤ ਕੇ ਮਤ ਸੁਣਾ, ਨਿਮਖ ਨਾਹੀ ਬਸਾਵੈ। ਸਤਿਗੁਰੂ ਕਹਿੰਦੇ ਵੇਦਾਂ ਦਾ, ਪੁਰਾਣਾਂ ਦਾ, ਸਿਮਰਤੀਆਂ ਦਾ ਬੜਾ ਪਾਠ ਸੁਣਦਾ, ਬੜੀਆਂ ਕਥਾਵਾਂ ਸੁਣਦਾ, ਬੜੇ ਮਤ ਭਾਵ ਉਪਦੇਸ਼ ਸੁਣਦਾ, ਪਰ ਸੁਣ ਕੇ ਕੀ ਕਰਦਾ? ਨਿਮਖ ਨਹੀਂ ਵਸਾਵੈ। ਇੱਕ ਨਿਮਖ ਜਿੰਨਾ, ਇੱਕ ਪਲ ਜਿੰਨਾ, ਥੋੜਾ ਜਿੰਨਾ ਵੀ ਇਹ ਹਿਰਦੇ ਤੇ ਨਹੀਂ ਵਸਾਉਂਦਾ। ਸੁਣਦਾ ਜ਼ਰੂਰ ਹੈ, ਇੱਕ ਕੰਨੋਂ ਪਾਇਆ ਦੂਜੇ ਕੰਨੋਂ ਕੱਢ ਦਿੱਤਾ। ਇਹ ਚੰਗੀ ਗੱਲ ਨੂੰ ਕਦੇ ਹਿਰਦੇ ਤੇ ਨਹੀਂ ਟਿਕਾਉਂਦਾ, ਹਮੇਸ਼ਾ ਵਿਕਾਰਾਂ ਵਾਲੇ ਪਾਸੇ ਹੀ ਦੌੜਦਾ ਰਹਿੰਦਾ ਹੈ। ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਇਹ ਹਮੇਸ਼ਾ ਨਾ ਦੂਸਰਿਆਂ ਦੇ ਧਨ ਤੇ ਦੂਸਰਿਆਂ ਦੇ ਰੂਪ ਤੇ ਨਿਗਾਹ ਰੱਖਦਾ ਹੈ, ਬਸ ਉਹਨਾਂ ਦੇ ਵਿੱਚ ਹੀ ਰਚਿਆ ਰਹਿੰਦਾ ਹੈ। ਇਹ ਵਾਸ਼ਨਾਵਾਂ ਰੂਪੀ ਵਿਕਾਰਾਂ ਦੇ ਵਿੱਚ ਬਹੁਤ ਜ਼ਿਆਦਾ, ਲੋਭ ਰੂਪੀ ਵਿਕਾਰਾਂ ਦੇ ਵਿੱਚ ਇੰਨਾ ਜ਼ਿਆਦਾ ਖਚਤ ਹੋ ਗਿਆ ਕਿ ਇਹ ਆਪਣੇ ਜੀਵਨ ਨੂੰ ਬੇਅਰਥ ਹੀ ਸਿਰੇ ਲਾ ਰਿਹਾ, ਖਤਮ ਕਰ ਰਿਹਾ। ਬਿਰਥਾ ਜਨਮ ਸਿਰਾਵੈ। ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨਹਿ ਕਛ ਗਿਆਨਾ। ਇਹ ਮਾਇਆ ਦੇ ਨਸ਼ੇ ਦੇ ਵਿੱਚ ਇੰਨਾ ਬਾਵਰਾ ਪਾਗਲ ਹੋਇਆ ਪਿਆ ਕਿ ਇਹ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਚੰਗਾ ਗਿਆਨ ਇਸ ਨੂੰ ਸੁੱਝਦਾ ਹੀ ਨਹੀਂ, ਇਹ ਗਿਆਨ ਵਾਲੇ ਪਾਸੇ ਲੱਗਦਾ ਹੀ ਨਹੀਂ। ਮਦ ਮਾਇਆ ਕੈ ਭਇਓ ਬਾਵਰੋ, ਇਹ ਮਾਇਆ ਦੇ ਨਸ਼ੇ ਦੇ ਵਿੱਚ ਇੰਨਾ ਪਾਗਲ ਹੋਇਆ ਹੋਇਆ, ਸੂਝਤ ਨਾ ਕਛ ਗਿਆਨਾ, ਇਹਨੂੰ ਕਿਤੇ ਚੰਗਾ ਗਿਆਨ ਇਹਦੇ ਵਿੱਚ ਟਿਕਦਾ ਹੀ ਨਹੀਂ, ਇਹ ਚੰਗੇ ਗਿਆਨ ਨੂੰ ਹਿਰਦੇ ਤੇ ਲਿਆਉਂਦਾ ਹੀ ਨਹੀਂ, ਇਹਦੇ ਚੰਗਾ ਗਿਆਨ ਕਦੇ ਹਿਰਦੇ ਤੇ ਪ੍ਰਵੇਸ਼ ਹੀ ਨਹੀਂ ਕਰਦਾ। ਕਿਉਂ? ਕਿਉਂਕਿ ਇਹ ਮਾਇਆ ਦੇ ਵਿੱਚ ਜਿਹੜਾ ਸ਼ਰਾਬੀ ਹੋਇਆ ਪਿਆ। ਤੁਸੀਂ ਸ਼ਰਾਬੀ ਨਾਲ ਕਦੇ ਗੱਲ ਕਰੋ, ਉਹ ਹੁੰਗਾਰਾ ਤੇ ਰਾਤ ਨੂੰ ਜ਼ਰੂਰ ਭਰੀ ਜਾਏਗਾ, ਜਦੋਂ ਵੀ ਉਹਦਾ ਨਸ਼ਾ ਕੀਤਾ ਹੋਏਗਾ ਉਹ ਸਿਰ ਵੀ ਹਿਲਾਏਗਾ, ਗੱਲਬਾਤ ਵੀ ਕਰੇਗਾ, ਪਰ ਜਦੋਂ ਨਸ਼ਾ ਉਤਰ ਗਿਆ ਤੁਸੀਂ ਉਸ ਨੂੰ ਉਹੀ ਗੱਲ ਪੁੱਛੋ, ਕਹੂਗਾ ਮੈਨੂੰ ਤੇ ਕੋਈ ਯਾਦ ਨਹੀਂ, ਮੇਰੇ ਨਾਲ ਤੇ ਕੋਈ ਗੱਲ ਹੋਈ ਨਹੀਂ। ਤੇ ਸਤਿਗੁਰ ਕਹਿੰਦੇ ਇਹੀ ਮਾਇਆ ਦੇ ਨਸ਼ੇ ਵਿੱਚ ਇਹ ਹਾਲਤ ਇਸ ਕਰਕੇ ਇਹਦੀ ਹੋਈ ਹੈ ਕਿ ਇਹ ਮਾਇਆ ਦੇ ਨਸ਼ੇ ਵਿੱਚ ਇੰਨਾ ਗਲਤਾਨ ਹੈ, ਇਹਨੂੰ ਕਦੇ ਵੇਦਾਂ, ਪੁਰਾਣਾਂ, ਸਿਮਰਤੀਆਂ, ਧਾਰਮਿਕ ਗ੍ਰੰਥਾਂ, ਗੁਰੂ ਦੇ ਉਪਦੇਸ਼ ਦੀ ਗੱਲ ਯਾਦ ਹੀ ਨਹੀਂ ਰਹਿੰਦੀ, ਕੋਈ ਗਿਆਨ ਇਹਦੇ ਤੇ ਯਾਦ ਹੀ ਨਹੀਂ ਰਹਿੰਦਾ। ਘਟ ਹੀ ਭੀਤਰ ਬਸਤ ਨਿਰੰਜਣ, ਤਾਂ ਕੋ ਮਰਮ ਨ ਜਾਣਾ। ਇਹ ਘਟ ਭਾਵ ਸਰੀਰ, ਇਹ ਹਿਰਦੇ ਦੇ ਵਿੱਚ ਹੀ ਉਹ ਪਰਮਾਤਮਾ ਜਿਹੜਾ ਵਸ ਰਿਹਾ ਹੈ, ਨਿਰੰਤਰ ਵਸ ਰਿਹਾ ਹੈ। ਉਹ ਨਿਰੰਜਨ ਦਾ ਇਹਨੇ ਥੋੜ੍ਹਾ ਜਿਹਾ ਵੀ ਮਰਮ ਭਾਵ ਸ਼ੋਅ ਜਾਣੀ ਨਹੀਂ। ਕਿਉਂ? ਕਿਉਂਕਿ ਜਿੱਥੇ ਵਿਕਾਰ ਨੇ, ਜਿੱਥੇ ਹੰਕਾਰ ਹੈ, ਉੱਥੇ ਨਿਰੰਕਾਰ ਦੀ ਸਮਝ ਰਹਿ ਹੀ ਨਹੀਂ ਸਕਦੀ। ਹੰਕਾਰ ਦੇ ਵਿੱਚ ਮਨੁੱਖ ਕਦੇ ਕਰਤਾਰ ਨੂੰ ਯਾਦ ਨਹੀਂ ਕਰਦਾ, ਨਿਰੰਕਾਰ ਨੂੰ ਯਾਦ ਨਹੀਂ ਕਰਦਾ। ਜਿਉਂ ਹੀ ਹੰਕਾਰ ਟੁੱਟਦਾ ਹੈ, ਫਿਰ ਪਰਮਾਤਮਾ ਤੇ ਨਿਰੰਕਾਰ ਵੱਲ ਧਿਆਨ ਹੁੰਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਘਟ ਹੀ ਭੀਤਰ ਬਸਤ ਨਿਰੰਜਨ ਤਾਂ ਕੋ ਮਰਮ ਨਾ ਜਾਣਾ। ਉਹਦਾ ਗਿਆਨ, ਉਹਦਾ ਪਤਾ ਇਹ ਜਾਣਦਾ ਹੀ ਨਹੀਂ, ਕਿਉਂਕਿ ਇਹ ਮਾਇਆ ਦੇ ਵਿੱਚ ਹੀ ਇੰਨਾ ਗਲਤਾਨ ਹੈ। ਜਬ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ। ਇਹ ਸਾਰੇ ਦਾ ਫਿਰ ਹੱਲ ਕਿਵੇਂ ਹੋਇਆ? ਜਿਹੜਾ ਮਨ ਕਦੇ ਵੱਸ ਵਿੱਚ ਹੀ ਨਹੀਂ ਆਉਂਦਾ ਸੀ, ਜਿਹੜਾ ਮਨ ਦਿਨ ਰਾਤ ਵਿਸ਼ੇ ਵਿਕਾਰਾਂ ਵੱਲ ਦੌੜਦਾ ਸੀ, ਜਿਹੜਾ ਮਨ ਦੂਜਿਆਂ ਦੇ ਧਨ ਤੇ ਦੂਜਿਆਂ ਦੇ ਰੂਪ ਵਾਲੇ ਪਾਸੇ ਹੀ ਧਿਆਨ ਰੱਖਦਾ ਸੀ, ਫਿਰ ਇਹਦਾ ਉਧਾਰ ਕਰਨ ਵਾਸਤੇ ਸਤਿਗੁਰੂ ਜੀ ਕਹਿੰਦੇ ਕੀ ਹੋਇਆ? ਜਦੋਂ ਹੀ ਇਸ ਮਨ ਨੂੰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਦੀ ਸੰਗਤ, ਗੁਰੂ ਦੀ ਬਾਣੀ, ਗੁਰੂ ਦਾ ਪਾਵਨ ਉਪਦੇਸ਼ ਪ੍ਰਾਪਤ ਹੋਇਆ ਨਾ, ਤੇ ਜਦੋਂ ਹੀ ਇਹ ਗੁਰੂ ਦੀ ਸ਼ਰਨ ਵਿੱਚ ਆਇਆ, ਜਬ ਹੀ ਸ਼ਰਨ ਸਾਧ ਕੀ ਆਇਓ, ਜਦੋਂ ਹੀ ਇਹ ਗੁਰੂ ਦੀ ਸੰਗਤ ਦੇ ਵਿੱਚ ਆਇਆ, ਦੁਰਮਤ ਸਗਲ ਬਿਨਾਸੀ, ਫਿਰ ਇਹਦੀ ਜਿਹੜੀ ਬੁਰੀ ਮੱਤ ਸੀ ਉਹ ਸਾਰੀ ਖਤਮ ਹੋ ਗਈ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਜਿਵੇਂ ਇੱਕ ਲੋਹਾ ਹੈ ਜਿਹੜਾ ਜਦੋਂ ਪਾਰਸ ਨੂੰ ਛੋਹ ਜਾਂਦਾ, ਕਹਿੰਦੇ ਉਹ ਸੋਨਾ ਬਣ ਜਾਂਦਾ ਹੈ। ਤੇ ਜਦੋਂ ਇਹ ਦੁਰਮਤ ਵਾਲਾ ਮਨ, ਵਿਕਾਰਾਂ ਵਾਲਾ ਮਨ ਜਦੋਂ ਗੁਰੂ ਕੀ ਸੰਗਤ ਵਿੱਚ ਬੈਠ ਕੇ ਗੁਰੂ ਕੇ ਚਰਨਾਂ ਦੇ ਨਾਲ ਪਿਆਰ ਪਾਉਣ ਲੱਗ ਗਿਆ, ਸਾਧ ਸੰਗਤ ਵਿੱਚ ਬੈਠਣ ਲੱਗ ਗਿਆ, ਸਤਿਗੁਰੂ ਜੀ ਕੇ ਕਹਿੰਦੇ ਫਿਰ ਇਹਦੀ ਫਿਰ ਸਾਰੀ ਦੁਰਮਤ ਹੈ ਜਿਹੜੀ ਉਹ ਬਿਨਸ ਗਈ, ਖਤਮ ਹੋ ਗਈ। ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਖਸ਼ਿਸ਼ ਕਰਨੇ ਹਨ। ਫੇਰ ਹੇ ਨਾਨਕ, ਇਹਨੇ ਜਦੋਂ ਉਹ ਚਿੰਤਾ ਮਨ ਚਿੰਤਾਵਾਂ ਦੂਰ ਕਰਨ ਵਾਲੇ ਵਾਹਿਗੁਰੂ ਨੂੰ ਸਿਮਰਨਾ ਕੀਤਾ ਨਾ, ਅਕਾਲ ਪੁਰਖ ਪਰਮੇਸ਼ਰ ਨੂੰ ਜਦੋਂ ਇਹਨੇ ਸਿਮਰਨਾ ਕੀਤਾ, ਕਾਟੀ ਜਮ ਕੀ ਫਾਸੀ, ਫਿਰ ਇਹਦੇ ਜਮਾਂ ਦੇ, ਇਹਦੇ ਦੁੱਖਾਂ ਦੇ, ਇਹਦੇ ਕਲੇਸ਼ਾਂ ਦੇ, ਇਹਦੇ ਭਰਮਾਂ ਦੇ ਬੰਧਨ ਕੱਟੇ ਗਏ। ਸੋਰਠ mahala9। ਅਗਲੇ ਸ਼ਬਦ ਦੇ ਅੰਦਰ ਨੌਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੋਰਠ ਰਾਗ ਅੰਦਰ ਹੀ ਫਰਮਾਨ ਕਰਦੇ ਹਨ, ਰੇ ਨਰ ਇਹ ਸਾਚੀ ਜੀ ਧਾਰ। ਹੇ ਮਨੁੱਖ, ਹੇ ਪ੍ਰਾਣੀ, ਇਹ ਗੱਲ ਨੂੰ ਤੂੰ ਸੱਚੀ ਜਾਣ ਕੇ ਹਿਰਦੇ ਤੇ ਵਸਾ ਲੈ, ਇਹਨੂੰ ਪੱਕੀ ਧਾਰ ਲੈ, ਇਹਨੂੰ ਤੇ ਤੂੰ ਯਕੀਨ ਕਰ। ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਬਾਰ। ਇਹ ਸਾਰਾ ਜਗਤ ਹੈ ਨਾ ਜਿਹੜਾ, ਜਿੰਨਾ ਸੰਸਾਰ ਹੈ ਭਾਈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਇਹ ਸੁਪਨੇ ਵਾਂਗ ਹੈ। ਮਨੁੱਖ ਸੁੱਤਾ ਹੈ, ਸੁਪਨਾ ਆ ਰਿਹਾ ਹੈ, ਪਰ ਜਿਉਂ ਹੀ ਅੱਖ ਖੁੱਲ੍ਹੀ ਤੇ ਸੁਪਨਾ ਉਹ ਖਤਮ ਹੋ ਜਾਂਦਾ ਹੈ, ਸੁਪਨਾ ਕਿਧਰੇ ਦਿਖਾਈ ਨਹੀਂ ਦਿੰਦਾ।
ਬਿਨਸਤ ਲਗਤ ਨ ਬਾਰ। ਬਿਨਸਤ ਭਾਵ ਖਤਮ ਹੁੰਦਿਆਂ ਕੋਈ ਬਾਰ, ਕੋਈ ਸਮਾਂ, ਕੋਈ ਟਾਈਮ ਨਹੀਂ ਲੱਗਦਾ, ਕਿਉਂਕਿ ਅੱਖ ਖੁੱਲੀ ਤੇ ਸੁਪਨਾ ਖਤਮ। ਇਉਂ ਹੀ ਜਦੋਂ ਤੂੰ ਇਹ ਸੰਸਾਰ ਦੇ ਵਿੱਚੋਂ ਉਸ ਪਰਮਾਤਮਾ ਦਾ ਗਿਆਨ ਪ੍ਰਾਪਤ ਕੀਤਾ, ਫਿਰ ਤੈਨੂੰ ਸਮਝ ਆਏਗਾ ਕਿ ਇਹ ਸੁਪਨੇ ਵਾਂਗੂ ਸੰਸਾਰ ਸੀ, ਇਹ ਕਦੇ ਵੀ ਤੇਰੇ ਨਾਲ ਨਿਭਣ ਵਾਲਾ ਨਹੀਂ ਸੀ। ਰਹਾਉ। ਵਿਸ਼ਰਾਮ ਦੇ ਕੇ ਗੁਰੂ ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਹਨ। ਬਾਰੂ ਭੀਤ ਬਣਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਜਿਵੇਂ ਕਿਸੇ ਬੱਚੇ ਨੇ ਕੋਈ ਮਿੱਟੀ ਦੀ ਕੰਧ, ਕੱਚੀ ਰੇਤ ਦੀ ਕੰਧ ਹੈ ਜਿਹੜੀ, ਉਹ ਗਿੱਲੀ ਕਰ ਕਰਕੇ ਕੋਈ ਕੰਧ ਬਣਾ ਲਈ, ਉਸਾਰ ਲਈ, ਤੇ ਮਨ ਵਿੱਚ ਇਹ ਆਇਆ ਵੀ ਮੈਂ ਐਡੀ ਵੱਡੀ ਕੰਧ ਕਰ ਲਈ। ਪਰ ਸਤਿਗੁਰੂ ਜੀ ਕਹਿੰਦੇ ਕੱਲੀ ਜਿਹੜੀ ਕੱਚੇ ਰੇਤੇ ਦੀ ਕੰਧ ਹੈ, ਉਹ ਜਿਉਂ ਹੀ ਸੁੱਕਦਾ ਹੈ ਉਸੇ ਵੇਲੇ ਹੀ ਉਹ ਚਾਰ ਦਿਨ ਵੀ ਨਹੀਂ ਰਹਿੰਦੀ, ਉਹ ਖਤਮ ਹੋ ਜਾਂਦੀ ਹੈ। ਤੈਸੇ ਹੀ ਇਹ ਸੁਖ ਮਾਇਆ ਕੇ ਉਰਝਿਓ ਕਹਾਂ ਗਵਾਰ। ਉਹ ਮਿੱਟੀ ਦੀ ਕੰਧ ਵਾਂਗੂ ਸਤਿਗੁਰੂ ਜੀ ਕਹਿੰਦੇ ਭਾਈ ਇਹ ਜਿਹੜੇ ਮਾਇਆ ਦੇ ਸੁੱਖ ਨੇ ਨਾ, ਇਹ ਮਾਇਆ ਦਿਨ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਈ। ਇਹ ਮਾਇਆ ਜਿਵੇਂ ਕਹਿੰਦੇ ਢਲਦੇ ਪਰਛਾਵੇਂ ਨੇ, ਅੱਜ ਕਿਸੇ ਦੀ ਕੱਲ੍ਹ ਕਿਸੇ ਦੀ। ਤੇ ਗੁਰੂ ਪਿਆਰਿਓ ਇਹ ਜਿਹੜੀ ਮਾਇਆ ਦੇ ਸੁੱਖ ਨੇ, ਗੁਰੂ ਸਾਹਿਬ ਕਹਿੰਦੇ ਇਹ ਉਹ ਕੱਚੀ ਮਿੱਟੀ ਦੀ ਕੰਧ ਵਰਗੇ ਨੇ, ਤੂੰ ਇਹਨਾਂ ਦੇ ਵਿੱਚ ਮੂਰਖਾ ਕਿਉਂ ਉਲਝਿਆ ਪਿਆ ਹੈ? ਉਲਝਿਓ ਕਹਾਂ ਗਵਾਰ। ਅਜ ਹੂੰ ਸਮਝ ਕਛ ਬਿਗਰਿਓ ਨਾਹਨਾ, ਭਜ ਲੈ ਰਾਮ ਮੁਰਾਰ। ਗੁਰੂ ਸਾਹਿਬ ਕਹਿੰਦੇ ਹਜੇ ਵੀ ਸਮਝ ਜਾ, ਗੁਰੂ ਦੇ ਉਪਦੇਸ਼ ਨੂੰ ਤੂੰ ਹਜੇ ਵੀ ਹਿਰਦੇ ਤੇ ਵਸਾ ਲੈ, ਅਜੇ ਵੀ ਤੇਰਾ ਕੁਝ ਨਹੀਂ ਵਿਗੜਿਆ, ਅਜੇ ਵੀ ਜਿਹੜਾ ਤੇਰਾ ਬਾਕੀ ਸਮਾਂ ਹੈ ਇਸ ਨੂੰ ਲੇਖੇ ਵਿੱਚ ਲਾ ਲੈ। ਜਿਵੇਂ ਭਾਈ ਨੰਦ ਲਾਲ ਗੋਆ ਜੀ ਕਹਿੰਦੇ ਨੇ, ਆਗੇ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ, ਜੋ ਬੀਤ ਗਿਆ ਸੋ ਬੀਤ ਗਿਆ, ਜੋ ਹੁਣ ਸਮਾਂ ਤੇਰੇ ਹੱਥ ਹੈ ਹਜੇ ਵੀ ਗੁਰੂ ਦੀ ਗੱਲ ਨੂੰ ਮੰਨ ਕੇ ਇਸ ਨੂੰ ਤੂੰ ਸਾਂਭ ਲੈ ਤੇ ਉਸ ਅਕਾਲ ਪੁਰਖ ਪਰਮਾਤਮਾ ਮੁਰਾ ਰਾਖਸ਼ ਦਾ ਅੰਤ ਕਰਨ ਵਾਲੇ ਉਹ ਮੁਰਾਰੀ ਨੂੰ, ਵਾਹਿਗੁਰੂ ਨੂੰ ਸਿਮਰ ਲੈ, ਉਹਨੂੰ ਭਜਨ ਕਰਨਾ ਸ਼ੁਰੂ ਕਰ ਦੇ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਤੇਰੇ ਮੱਤ ਨੂੰ ਸਾਧਣ ਦੇ ਲਈ, ਤੇਰੇ ਮਨ ਨੂੰ ਟਿਕਾਣੇ ਤੇ ਲਿਆਉਣ ਦੇ ਲਈ, ਕਹੋ ਨਾਨਕ ਨਿਜ ਮਤ ਸਾਧਨ ਕੋ, ਤੇਰੀ ਮੱਤ ਨੂੰ ਸੁਧਾਰਨ ਦੇ ਵਾਸਤੇ, ਟਿਕਾਣੇ ਤੇ ਲਿਆਉਣ ਵਾਸਤੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਅਸੀਂ ਤਾਂ ਤੁਹਾਨੂੰ ਪੁਕਾਰ ਪੁਕਾਰ ਕੇ ਇਹ ਬਚਨ ਕਹਿ ਰਹੇ ਹਾਂ ਕਿ ਅਜੇ ਵੀ ਵੇਲਾ ਹੈ, ਸਮਝ ਜਾਓ, ਕਿਉਂਕਿ ਜਦੋਂ ਵੇਲਾ ਲੰਘ ਜਾਂਦਾ ਹੈ ਨਾ, ਫਿਰ ਕਹਿੰਦੇ ਭਾਈ ਜਿਵੇਂ ਪੱਤਣ ਦਾ ਪਾਣੀ ਇੱਕ ਵਾਰੀ ਲੰਘਿਆ ਮੁੜ ਕੇ ਵਾਪਸ ਨਹੀਂ ਆਉਂਦਾ, ਉਸ ਤਰ੍ਹਾਂ ਬੇੜਾ ਬੰਦ ਬੇੜਾ ਬੰਧ ਨ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਜਦੋਂ ਸਮੇਂ ਦੇ ਬੇੜੇ ਨੂੰ ਨਾ ਸੰਭਾਲਿਆ ਜਾਵੇ ਭਾਈ, ਫਿਰ ਛੱਲਾਂ ਉਹਨੂੰ ਡੁਬੋ ਦਿੰਦੀਆਂ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ, ਨੌਵੇਂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਅਸੀਂ ਤੇਰੇ ਮਨ ਨੂੰ, ਤੇਰੀ ਮੱਤ ਨੂੰ ਸਵਾਰਨ ਦੇ ਲਈ, ਤੇਰੇ ਜੀਵਨ ਨੂੰ ਸਫਲਾ ਕਰਨ ਦੇ ਲਈ ਪੁਕਾਰ ਪੁਕਾਰ ਕੇ ਇਹ ਕਹਿ ਰਹੇ ਹਾਂ ਕਿ ਅਜੇ ਵੀ ਕੁਝ ਨਹੀਂ ਵਿਗੜਿਆ, ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ। ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ ਤਾਂ ਹੀ ਸਫਲ ਹੈ ਜੇ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਬਚਨਾਂ ਨੂੰ ਸਰਵਣ ਕਰਦੇ ਹਾਂ, ਉਹਨਾਂ ਨੂੰ ਹਿਰਦੇ ਤੇ ਵਸਾਈਏ, ਦੁਨਿਆਵੀ ਮੱਤ ਨੂੰ ਤਿਆਗ ਕੇ, ਮੋਹ ਮਾਇਆ ਵਿਕਾਰਾਂ ਨਸ਼ਿਆਂ ਨੂੰ ਤਿਆਗ ਕੇ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜੀਏ ਜੀ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।